ਸੋ ਲੁਧਿਆਣਾ ਦੇ ਵਿੱਚ ਅੱਜ ਸਵੇਰ ਤੋਂ ਹੀ ਬਾਰਿਸ਼ ਜਿਹੜੀ ਹੋ ਰਹੀ ਹੈ ਔਰ ਲੁਧਿਆਣਾ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੇਕਰ ਗੱਲ ਕਰੀਏ, ਜੇਕਰ ਬਾਰਿਸ਼ ਪਈ ਹੈ ਤਾਂ ਜ਼ਾਹਿਰ ਜੀ ਗੱਲ ਹੈ ਕਿ ਸਰਦੀ ਵੀ ਹੁਣ ਹੋਰ ਵਧੇਗੀ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੀ ਸਰਦੀ ਨਹੀਂ ਪੈ ਪੈ ਰਹੀ ਸੀ, ਕਿਉਂਕਿ ਬਾਰਿਸ਼ ਨਹੀਂ ਹੋ ਰਹੀ ਸੀ। ਤਾਂ ਮੌਸਮ ਵਿਗਿਆਨੀਆਂ ਨੇ ਜਿਹੜਾ ਯੈਲੋ ਅਲਰਟ ਵੀ ਪੰਜਾਬ ਦੇ ਵਿੱਚ ਜਾਰੀ ਕੀਤਾ ਸੀਗਾ, ਸਤਾਈ ਤਰੀਕ ਨੂੰ ਬਰਸਾਤ ਜਿਹੜੀ ਹੋਏਗੀ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਸੀਗਾ। ਫਿਲਹਾਲ ਲੁਧਿਆਣਾ ਦੇ ਵਿੱਚ ਅੱਜ ਸਵੇਰ ਤੋਂ ਹੀ ਬਾਰਿਸ਼ ਜਿਹੜੀ ਹੋ ਰਹੀ ਹੈ ਔਰ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਸੀਗਾ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪਟਿਆਲਾ, ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਮੋਗਾ, ਇਹ ਕਈ ਸ਼ਹਿਰਾਂ ਦੇ ਵਿੱਚ ਜਿਹੜਾ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਸੀਗਾ। ਤਾਂ ਲੁਧਿਆਣਾ ਦੇ ਵਿੱਚ ਅੱਜ ਸਵੇਰ ਤੋਂ ਹੀ ਬਰਸਾਤ ਜਿਹੜੀ ਹੋ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਔਰ ਜੇਕਰ ਗੱਲ ਕਰੀਏ, ਮੌਸਮ ਵਿਭਾਗ ਨੇ ਇਹ ਗੱਲ ਆਖੀ ਸੀ ਕਿ ਧੁੰਦ ਜਿਹੜੀ ਆ ਪਵੇਗੀ, ਮੀਂਹ ਪਵੇਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣੇ ਦੀਆਂ, ਜਿੱਥੇ ਅੱਜ ਸਵੇਰ ਤੋਂ ਹੀ ਬਰਸਾਤ ਹੋ ਰਹੀ ਹੈ। ਸੜਕਾਂ ਜਿਹੜੀਆਂ ਗਿੱਲੀਆਂ ਨੇ, ਲੋਕ ਗਰਮ ਕੱਪੜੇ ਪਾ ਕੇ ਨਿਕਲ ਰਹੇ ਨੇ, ਛਤਰੀਆਂ ਜਿਹੜੀਆਂ ਹੱਥ 'ਚ ਫੜੀਆਂ ਹੋਈਆਂ ਨੇ। ਔਰ ਜੇਕਰ ਗੱਲ ਕਰੀਏ, ਲੋਕ ਆਪਣੇ ਕੰਮਾਂ ਕਾਰਾਂ ਤੇ ਤਾਂ ਜ਼ਰੂਰ ਜਾ ਰਹੇ ਨੇ, ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਉਹਨਾਂ ਨੂੰ ਬਹੁਤ ਕਰਨਾ ਪੈ ਰਿਹਾ। ਲੁਧਿਆਣਾ ਦੇ ਵਿੱਚ ਬਰਸਾਤ ਹੋ ਰਹੀ ਹੈ ਔਰ ਤੁਹਾਡੇ ਸ਼ਹਿਰ ਦੇ ਵਿੱਚ ਬਰਸਾਤ ਹੋ ਰਹੀ ਹੈ ਨਹੀਂ ਹੋ ਰਹੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਤੁਹਾਡੇ ਸ਼ਹਿਰ ਦੇ ਵਿੱਚ ਬਰਸਾਤ ਹੋ ਰਹੀ ਹੈ ਨਹੀਂ ਹੋ ਰਹੀ, ਜ਼ਰੂਰ ਕਮੈਂਟ ਕਰਕੇ ਦੱਸਣਾ। ਫਿਲਹਾਲ ਲੁਧਿਆਣੇ ਦੇ ਵਿੱਚ ਅੱਜ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਬਰਸਾਤ ਨਹੀਂ ਹੋ ਰਹੀ ਸੀ, ਕਿਉਂਕਿ ਸਰਦੀ ਵੀ ਜਿਹੜੀ ਘੱਟ ਪੈ ਰਹੀ ਸੀ ਔਰ ਕਈ ਲੋਕ ਜਿਹੜੇ ਬਿਮਾਰ ਹੋ ਰਹੇ ਸੀ, ਕਿਉਂਕਿ ਗਲਾ ਖਰਾਬ ਹੋ ਜਾਂਦਾ ਸੀ, ਬੁਖਾਰ ਹੋ ਜਾਂਦਾ ਸੀ। ਔਰ ਡਾਕਟਰਾਂ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਸੀ ਕਿ ਜੇਕਰ ਬਰਸਾਤ ਹੋਏਗੀ ਤਾਂ ਕਿਤੇ ਨਾ ਕਿਤੇ ਜਿਹੜੀ ਬਿਮਾਰੀ ਲੱਗ ਰਹੀ ਹੈ ਲੋਕਾਂ ਨੂੰ, ਉਹ ਉਸ ਤੋਂ ਜਿਹੜੀ ਰਾਹਤ ਜ਼ਰੂਰ ਮਿਲੇਗੀ। ਔਰ ਲੁਧਿਆਣੇ ਦੇ ਵਿੱਚ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਬਰਸਾਤ ਹੋ ਰਹੀ ਹੈ ਔਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਯੈਲੋ ਅਲਰਟ ਵੀ ਜਿਹੜਾ ਜਾਰੀ ਕੀਤਾ ਗਿਆ ਸੀ। ਔਰ ਬੱਚਿਆਂ ਦੀ ਜੇਕਰ ਸਕੂਲ ਦੀ ਗੱਲ ਕਰੀਏ ਤਾਂ ਸਕੂਲ ਦੀ ਜਿਹੜੀਆਂ ਛੁੱਟੀਆਂ ਦੇ ਦਿੱਤੀਆਂ ਗਈਆਂ ਨੇ। ਔਰ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਕੱਪੜਾ ਮਾਰਕੀਟ ਦਾ ਹੱਬ ਹੈ, ਕਿਉਂਕਿ ਦੁਕਾਨਦਾਰ ਵਿਹਲੇ ਬੈਠੇ ਹੋਏ ਸੀ। ਉਹ ਕਹਿ ਰਹੇ ਸੀ ਕਿਉਂਕਿ ਸਰਦੀ ਨਹੀਂ ਪੈ ਰਹੀ, ਕਈ ਮਹੀਨਿਆਂ ਦਾ ਜਿਹੜਾ ਉਹਨਾਂ ਨੇ ਮਾਲ ਸਟਾਕ ਰੱਖਿਆ ਹੁੰਦਾ, ਗਾਹਕ ਨਹੀਂ ਪੈ ਰਿਹਾ ਸੀਗਾ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਚਿਹਰੇ ਤੇ ਵੀ ਜਿਹੜੀ ਮੁਸਕਾਨ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੇ ਬਾਰਿਸ਼ ਹੋਈ ਹੈ, ਠੰਡ ਵਧੇਗੀ ਤਾਂ ਉਹਨਾਂ ਦੀ ਵੀ ਜਿਹੜੀ ਇਨਕਮ ਜਿਹੜੀ ਆ ਵਧੇਗੀ, ਕਿਉਂਕਿ ਉਹਨਾਂ ਦੇ ਕੋਲ ਵੀ ਗਾਹਕ ਪਹੁੰਚਣਗੇ। ਪਰ ਲੁਧਿਆਣਾ ਦੇ ਵਿੱਚ ਬਰਸਾਤ ਹੋ ਰਹੀ ਹੈ, ਸਵੇਰ ਤੋਂ ਜਿਹੜੀ ਧੁੰਦ ਵੀ ਪੈ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਠੰਡ ਆ ਹੋਰ ਵੱਧ ਸਕਦੀ ਹੈ, ਕਿਉਂਕਿ ਮੌਸਮ ਦੇ ਵਿੱਚ ਬੱਦਲਬਾਰੀ ਵੀ ਹੈ ਔਰ ਲਗਾਤਾਰ ਬਰਸਾਤ ਜਿਹੜੀ ਹੈ ਜਾਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ, ਠੰਡ ਵੱਧਦੀ ਜਾਂ ਨਹੀਂ ਵੱਧਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਬਰਸਾਤ ਐਕਚੁਅਲੀ ਕੀ ਆ, ਵੈਸੇ ਤਾਂ ਪਹਿਲੇ ਪੈ ਜਾਣੀ ਚਾਹੀਦੀ ਸੀ, ਇਹ ਲੇਟ ਹੀ ਪਈ ਆ।
ਹਾਂ
ਚਲੋ ਫਿਰ ਵੀ ਆਈ, ਦੇਰ ਆਈ ਦਰੁਸਤ ਆਈ ਵਾਲੀ ਗੱਲ ਆ ਵੀ ਹੁਣ ਮੌਸਮ ਖੁੱਲ੍ਹ ਜੂਗਾ।
ਹਾਂ
ਪਹਿਲਾਂ ਸੀਗਾ ਕਿ ਮੌਸਮ ਸਹੀ ਤਰੀਕੇ ਨਾਲ ਠੰਡ ਨਹੀਂ ਪੈ ਰਹੀ ਸੀ ਅਤੇ ਲੋਕਾਂ ਨੂੰ ਲੋਕ ਕੱਪੜੇ ਵੀ ਉਨੇ ਕੁ ਪਾਉਂਦੇ ਸੀ ਕਿਉਂਕਿ ਠੰਡ ਹੀ ਹੈ ਨਹੀਂ ਸੀ। ਹੁਣ ਥੋੜ੍ਹਾ ਚੇਂਜ ਹੋਊਗਾ, ਡਬਲ ਡਬਲ ਵੀ ਕੱਪੜੇ ਪਾਉਣਗੇ। ਇਹਦੇ ਨਾਲ ਕੀ ਹੈ ਕਿ ਵਪਾਰੀ ਲੋਕਾਂ ਨੂੰ ਵੀ ਫਰਕ ਪਊਗਾ, ਜਿਨ੍ਹਾਂ ਦੇ ਕੰਮ ਧੰਦੇ ਸੀਗੇ ਉਹ ਵੀ ਰੁਕੇ ਹੋਏ ਸੀ ਸਭ ਦੇ ਹੀ।
ਮਤਲਬ ਠੰਡ ਲੇਟ ਪਈ ਹੈ।
ਲੇਟ ਪਈ ਆ, ਹਾਂ, ਜਦ ਕਿ ਹੁਣ ਤੱਕ ਕਾਫੀ ਠੰਡ ਹੋ ਜਾਂਦੀ ਆ।
ਧੁੰਦ ਜਿਹੜੀ ਪੈ ਰਹੀ ਹੈ, ਉਸ ਦੇ ਵਿੱਚ ਕੀ ਯੂਜ਼ ਕਰਨਾ ਚਾਹੀਦਾ ਵਾ ਕਿ ਗੱਡੀਆਂ ਕਿੱਦਾਂ ਚਲਾਉਣੀਆਂ ਚਾਹੀਦੀਆਂ?
ਧੁੰਦ ਦੇ ਵਿੱਚ ਟਰੈਫਿਕ ਨੂੰ ਕਾਫੀ ਵਿਘਨ ਪੈਂਦਾ, ਨਜ਼ਰ ਕੁਛ ਨਹੀਂ ਆਉਂਦਾ ਹੁੰਦਾ ਕਿਉਂਕਿ ਧੁੰਦ ਨਾਲ ਸੜਕਾਂ 'ਤੇ ਕੁਛ ਨਹੀਂ ਨਜ਼ਰ ਆਉਂਦਾ ਹੁੰਦਾ। ਅਤੇ ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਟਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ ਆਪਣੀ ਗੱਡੀਆਂ ਵਗੈਰਾ, ਸਕੂਟਰ, ਬਾਈਕ ਜੋ ਵੀ ਆ, ਇਹਦੀਆਂ ਲਾਈਟਾਂ ਵਗੈਰਾ ਔਨ ਕਰਕੇ ਰੱਖੋ।
ਤੇ ਬੱਚੇ ਦੇ ਸਕੂਲ ਦੀ ਜਿਹੜੀ ਛੁੱਟੀਆਂ ਚੱਲ ਰਹੀਆਂ, ਉਹਦੇ ਵਾਸਤੇ ਕੀ ਕਰਦੇ ਹੋ?
ਸਕੂਲ ਦੀਆਂ ਛੁੱਟੀਆਂ ਫਿਲਹਾਲ ਜੇ ਮੌਸਮ ਇੱਦਾਂ ਦਾ ਰਿਹਾ ਤਾਂ ਠੀਕ ਆ, ਜਦੋਂ ਤੱਕ ਹੈਗੀਆਂ ਉਦੋਂ। ਜੇ ਮੌਸਮ ਜ਼ਿਆਦਾ ਧੁੰਦ ਵਗੈਰਾ ਪੈ ਗਈ, ਖਰਾਬ ਹੋ ਗਿਆ, ਤਾਂ ਵਧਾਉਣੀਆਂ ਪੈ ਸਕਦੀਆਂ, ਸਰਕਾਰ ਇਹ ਦੱਸੂਗੀ ਉਹਦੇ ਬਾਰੇ। ਤਾਂ ਫਿਲਹਾਲ ਜੋ ਹੈਗਾ ਛੁੱਟੀਆਂ ਚੱਲ ਰਹੀਆਂ ਇਹਨਾਂ ਦੀਆਂ, ਬੱਚਿਆਂ ਦੀਆਂ।
ਹੂੰ ਵੀਰੇ, ਕਿਸ ਤਰ੍ਹਾਂ ਦੇਖਦੇ ਹੋ ਠੰਡ ਜਿਹੜੀ ਬੜੀ ਦੇਰ ਬਾਅਦ ਆਈ ਹੈ, ਕੀ ਕਹਿਣਾ ਚਾਹੁੰਦੇ?
ਠੰਡ ਤਾਂ ਇਹੀ ਆ ਕਿ ਠੰਡ ਹੋਈ ਤਾਂ ਹੈਗੀ ਆ, ਲੇਟ ਸ਼ੁਰੂ ਹੋਈ ਆ, ਪਰ ਹੁਣ ਸ਼ਾਇਦ ਆਉਣ ਵਾਲੇ ਟਾਈਮ 'ਚ ਅਗਲੇ ਅਗਲੇ ਮਹੀਨੇ ਜਨਵਰੀ ਫਰਵਰੀ ਦੇ ਵਿੱਚ ਵੱਧ ਵੀ ਸਕਦੀ ਹੈ ਠੰਡ, ਫੋਗ ਵਗੈਰਾ ਵੱਧ ਸਕਦੀ ਆ।
ਹੂੰ
ਅਤੇ ਉਹਦੇ ਨਾਲ ਥੋੜ੍ਹਾ ਜਿਹਾ ਆਪਣੇ ਆਪ ਨੂੰ ਤਿਆਰ ਰੱਖੋ ਪਹਿਲਾਂ ਹੀ ਠੰਡ ਵਾਸਤੇ, ਆਪਣੇ ਆਪ ਨੂੰ ਠੀਕ ਰੱਖੋ, ਠੰਡ ਤੋਂ
ਹੂੰ ਬੱਚੇ।
ਡਬਲ ਡਬਲ ਕੱਪੜੇ ਪਾਉਣ।
ਬਚਾਅ ਕਰੋ, ਕ ਕੱਪੜੇ ਵੱਧ ਰੱਖੋ, ਥੋੜ੍ਹਾ ਪਾਓ, ਜਾਕਟ ਵਗੈਰਾ ਪਾ ਕੇ ਰੱਖੋ ਆਪਣੀ, ਠੰਡ ਤੋਂ ਬਚਾਅ ਹੋਊਗਾ, ਬੱਚਿਆਂ ਦਾ ਧਿਆਨ ਰੱਖੋ।
ਜੁੜੇ ਰਹੋ ਹਮਦਰਦ ਟੀਵੀ ਨਾਲ, ਧੰਨਵਾਦ।